ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੁਨੀਆ ਵਿੱਚ ਬੇਸ਼ੱਕ ਬੇਈਮਾਨੀ ਦਾ ਪਸਾਰਾ ਹੈ, ਪਰ ਅੱਜ ਦੇ ਦੌਰ ਵਿੱਚ ਕੁਝ ਲੋਕ ਇਮਾਨਦਾਰੀ ਦੀ ਮਿਸਾਲ ਹਨ। ਉਹਨਾਂ ਵਿੱਚੋਂ ਇੱਕ ਹਨ ਸਰਦਾਰ ਰਣਧੀਰ ਸਿੰਘ ਕੋਮਲ, ਜਿਹੜੇ ਪੰਜਾਬ ਐਂਡ ਸਿੰਧ ਬੈਂਕ ਦੇ ਸੇਵਾ ਮੁਕਤ ਮੈਨੇਜਰ ਹਨ। ਉਹਨਾਂ ਨੂੰ ਐਕਮੇ ਹਾਈਟਸ ਦੇ ਵਿੱਚੋਂ ਇੱਕ ਸੋਨੇ ਤੇ ਡਾਇਮੰਡ ਦਾ ਹਾਰ ਸੁਸਾਇਟੀ ਵਿੱਚੋਂ 21 ਅਗਸਤ ਨੂੰ ਸਵੇਰੇ ਸੈਰ ਕਰਨ ਸਮੇਂ 6:30 ਵਜੇ ਮਿਲਿਆ ਤੇ ਉਸ ਤੋਂ ਤੁਰੰਤ ਬਾਅਦ ਸਰਦਾਰ ਰਣਧੀਰ ਸਿੰਘ ਸੁਸਾਇਟੀ ਦੇ ਪ੍ਰਬੰਧਕਾਂ ਨਾਲ ਸੰਪਰਕ ਕੀਤਾ। ਉਸ ਤੋਂ ਬਾਅਦ ਇੱਕ ਕੀਮਤੀ ਚੀਜ਼ ਦੇ ਗੁੰਮ ਹੋਣ ਦਾ ਮੈਸੇਜ ਵੀ ਵਾਇਰਲ ਕੀਤਾ ਗਿਆ। ਉਸ ਤੋਂ ਤੁਰੰਤ ਬਾਅਦ ਉਸੇ ਸੁਸਾਇਟੀ ਦੀ ਰਹਿਣ ਵਾਲੀ ਨਮਰਤਾ ਨਾਮ ਦੀ ਇੱਕ ਔਰਤ ਨੇ ਸੰਪਰਕ ਕੀਤਾ ਕਿ ਮੇਰਾ ਮੰਗਲ ਸੂਤਰ ਗੁੰਮ ਹੈ ਤੇ ਨਾਲ ਦੀ ਨਾਲ ਉਕਤ ਔਰਤ ਨੇ ਮੰਗਲ ਸੂਤਰ ਦੀ ਇੱਕ ਫੋਟੋ ਗਰੁੱਪ ਵਿੱਚ ਸ਼ੇਅਰ ਵੀ ਕੀਤੀ। ਫਿਰ ਕੀ ਸੀ, ਸੁਸਾਇਟੀ ਦੇ ਮੈਂਬਰਾਂ ਦੀ ਹਾਜ਼ਰੀ ਵਿੱਚ ਇਹ ਕੀਮਤੀ ਮੰਗਲ ਸੂਤਰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ। ਹਾਰ ਮਿਲਣ ਤੋਂ ਬਾਅਦ ਸਾਰੇ ਪਰਿਵਾਰ ਨੇ ਕੋਮਲ ਪਰਿਵਾਰ ਦਾ ਧੰਨਵਾਦ ਕੀਤਾ ਤੇ ਇਸ ਇਮਾਨਦਾਰੀ ਦੀ ਚਰਚਾ ਸਾਰੀ ਸੁਸਾਇਟੀ ਵਿੱਚ ਹੋ ਰਹੀ ਹੈ। ਬਟਾਲਾ ਵਿੱਚ punjab police ਵੱਲੋਂ ਨਿਵੇਕਲਾ ਉਪਰਾਲਾ ਕੀਤਾ ਗਿਆ ਤੇ ਬਟਾਲਾ ਦੇ ਕਮਿਊਨਿਟੀ ਹਾਲ ਦੇ ਵਿੱਚ ਪੁਲਿਸ ਅਤੇ ਪਬਲਿਕ ਦੀ ਮਿਲਣੀ ਕੀਤੀ ਗਈ। ਇਸ ਵਿੱਚ ਬਟਾਲਾ ਪੁਲਿਸ ਦੇ ਨਵਨਿਯੁਕਤ ਐਸਐਸਪੀ ਸੁਹੇਲ ਕਾਸਿਮੀਰ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬਟਾਲਾ ਸ਼ਹਿਰ ਤੋਂ ਆਏ ਲੋਕਾਂ ਦੀਆਂ ਆਹਮੋ ਸਾਹਮਣੇ ਬੈਠ ਕੇ ਮੁਸ਼ਕਲਾਂ ਵੀ ਸੁਣੀਆਂ ਗਈਆਂ ਤੇ ਉਹਨਾਂ ਦੇ ਹੱਲ ਦਾ ਬਟਾਲਾ ਪੁਲਿਸ ਵੱਲੋਂ ਭਰੋਸਾ ਕਰਨ ਵੀ ਦਿਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਬਟਾਲਾ ਨੇ ਕਿਹਾ ਕਿ ਅੱਜ ਜੋ ਉਪਰਾਲਾ ਕੀਤਾ ਗਿਆ, ਉਹ ਪੁਲਿਸ ਜ਼ਿਲ੍ਹਾ ਬਟਾਲਾ ਦੇ ਵੱਖ-ਵੱਖ ਕਸਬਿਆਂ ਵਿੱਚ ਵੀ ਕੀਤਾ ਜਾਵੇਗਾ।
ਇਹਦੇ ਵਿੱਚ ਬੇਸਿਕਲੀ ਬਟਾਲਾ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨਸ ਹੈਗੀਆਂ, ਡੀਆਈਜੀ ਬਾਰਡਰ ਰੇਂਜ ਦੀ, ਉਸੀ ਦੇ ਤਹਿਤ ਅਸੀਂ ਬਟਾਲਾ ਦੇ ਵਿੱਚ ਜਿਹੜੇ ਚਾਰ ਸਬ ਡਿਵੀਜ਼ਨਸ ਹੈਗੇ ਨੇ, ਉੱਥੇ ਲੋਕ ਮਿਲਣੀ ਦਾ ਆਯੋਜਨ ਕਰ ਰਹੇ ਨੇ। ਤਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜਾ ਬਟਾਲਾ ਸ਼ਹਿਰ ਹੈ, ਜਿਹੜਾ ਸਬ ਡਿਵੀਜ਼ਨ ਬਟਾਲਾ ਹੈ, ਤਾਂ ਇੱਥੇ ਅੱਜ ਅਸੀਂ ਲੋਕ ਮਿਲਣੀ ਕਰਾਈ ਹੈਗੀ। ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਹੈ, ਸੰਸਥਾਏਂ ਹੈ, ਉਹਨਾਂ ਦੇ ਜਿਹੜੇ ਲੀਡਰਸ ਹੈ, ਰਿਪਰੈਜ਼ੈਂਟੇਟਿਵਸ ਹੈ, ਡਿਫਰੈਂਟ ਐਨਜੀਓਜ਼ ਹੈ, ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਇੱਥੇ ਰਿਪਰੈਜ਼ੈਂਟੇਸ਼ਨ ਸੀਗੀ। ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ। ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ the, so that ਲੋਕਾਂ ਦੀ ਕਿਹੜੀ ਸਮੱਸਿਆਏਂ ਹੈ, ਕਿਹੜੀ ਗ੍ਰੀਵੈਂਸਸ ਹੈ, ਤਾਂ ਉਹਦਾ ਪੁਲਿਸ ਪ੍ਰਸ਼ਾਸਨ ਨੂੰ ਵਨ ਟੂ ਵਨ ਸਾਨੂੰ ਪਤਾ ਲੱਗ ਜਾਵੇ, ਸੋ that ਆਪਾਂ ਉਹਦਾ ਨਿਪਟਾਰਾ ਕਰ ਸਕੀਏ। ਤਾਂ ਹੁਣ ਜਿਵੇਂ ਸਾਡੀ ਗੱਲਬਾਤ ਹੋ ਰਹੀ ਸੀਗੀ, ਵੱਖ-ਵੱਖ ਜਿਹੜੇ ਮਸਲੇ ਹੈਗੇ ਨੇ, ਜਿਵੇਂ ਟ੍ਰੈਫਿਕ ਰਿਲੇਟਡ ਇਸ਼ੂਜ਼ ਹੈ ਜਾਂ ਲੋਕਾਂ ਨੂੰ ਕਦੀ ਥਾਣੇ ਦੇ ਵਿੱਚ ਮੁਸ਼ਕਲਾਤ ਪੇਸ਼ ਆਉਂਦੇ ਹੈ, ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ, ਪਬਲਿਕ ਨੇ ਸਾਨੂੰ ਨੋਟ ਕਰਾ ਲਈਏ, ਤਾਂ ਅਸੀਂ ਫਰਦਰ ਫਿਰ ਇਹਨਾਂ ਨੂੰ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ।
ਸਰ, ਇਹ ਜਿਹੜੀ ਅੱਜ ਪਬਲਿਕ ਮੀਟ ਹੋਈ ਹੈ, ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦਾ ਹੀ ਇੱਕ ਕਨਸੈਪਟ ਸੀ ਇਹ ਕਰਨਾ?
ਫਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬ ਡਿਵੀਜ਼ਨਸ ਹੈਗੇ ਨੇ, ਜਿਵੇਂ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਸ਼੍ਰੀ ਹਰਗੋਬਿੰਦਪੁਰ ਸਾਹਿਬ, ਉੱਥੇ ਵੀ ਅਸੀਂ ਕਰਾਂਗੇ। ਐਂਡ ਆਫਟਰ ਸਮ ਟਾਈਮ ਇਸ ਚੀਜ਼ ਤੇ ਇੰਪਰੂਵ ਕਰਕੇ then we'll do it again so that ਇੱਕ ਕੰਟੀਨਿਊਅਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ ਔਰ ਪੁਲਿਸ ਦੇ ਵਿਚਕਾਰ।
ਉਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਕਰਵਾ ਕੇ ਇੱਕ ਐਸਾ ਸੰਦੇਸ਼ ਦਿੱਤਾ ਹੈ ਕਿ ਪੁਲਿਸ ਜਿਹੜੀ ਹੈ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਪੱਖਪਾਤ ਦੇ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦੀ ਹੈ। ਔਰ ਅੱਜ ਤਮਾਮ ਸਾਰੀਆਂ ਸਾਡੀਆਂ ਬਟਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਬਟਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਣੀਆਂ ਔਰ ਉਹਨਾਂ ਤੋਂ ਨਿਜਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ। ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ। ਐਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀਆਂ ਚਾਹੀਦੀਆਂ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਹਰੀਪੁਰ ਚੌਂਕ ਵਿੱਚ ਲੋਕਾਂ ਨੇ ਇੱਕ ਜਾਲੀ ਬਾਬੇ ਨੂੰ ਉਸ ਸਮੇਂ ਕੁਝ ਨਿਹੰਗ ਸਿੰਘ ਅਤੇ ਕੁਝ ਇਲਾਕਾ ਨਿਵਾਸੀਆਂ ਨਾਲ ਮਿਲ ਕੇ ਕਾਬੂ ਕਰਦੇ ਹੋਏ ਦਰਖਤ ਨਾਲ ਬੰਨ੍ਹ ਦਿੱਤਾ ਤੇ ਬਾਕੀ ਉਸਦੇ ਜਾਲੀ ਬਾਬੇ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਏ। ਜਦੋਂ ਲੋਕਾਂ ਕੋਲੋਂ ਕਿਸੇ ਧਾਰਮਿਕ ਸੰਸਥਾ ਜਾਂ ਜਗ੍ਹਾ ਦਾ ਦੱਸ ਕੇ ਪੈਸਿਆਂ ਦੀ ਉਗਰਾਹੀ ਕਰ ਰਿਹਾ ਸੀ, ਲੋਕਾਂ ਦਾ ਪਾਰਾ ਉਦੋਂ ਹਾਈ ਹੋ ਗਿਆ ਜੋ ਲੋਕਾਂ ਨੇ ਉਹਨਾਂ ਨੂੰ ਪੁੱਛਣਾ ਚਾਹਿਆ ਕਿ ਤੁਸੀਂ ਕਿਹੜੀ ਧਾਰਮਿਕ ਸੰਸਥਾ ਤੋਂ ਹੋ ਤੇ ਕਿੱਥੋਂ ਆਏ ਹੋ, ਕਿਹੜੀ ਸੰਸਥਾ ਦੇ ਬਾਬੇ ਹੋ, ਤਾਂ ਉੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਿਕ ਲੋਕਾਂ ਨੂੰ ਕੋਈ ਐਡਰੈਸ ਦੱਸਣ ਦੀ ਬਜਾਏ ਉਹਨਾਂ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਕਿ ਤੁਸੀਂ ਕੌਣ ਹੁੰਦੇ ਹੋ ਸਾਡੇ ਕੋਲੋਂ ਪੁੱਛ ਪੜਤਾਲ ਕਰਨ ਵਾਲੇ। ਤਾਂ ਲੋਕਾਂ ਨੇ ਜਦੋਂ ਇੱਕ ਬਾਬੇ ਨੂੰ ਦਰਖਤ ਨਾਲ ਬੰਨ੍ਹ ਲਿਆ ਤਾਂ ਬਾਕੀ ਸਾਥੀ ਕੁਆਲਿਸ ਕਾਰ ਵਿੱਚ ਸਵਾਰ ਹੋ ਕੇ ਭੱਜ ਗਏ।
ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਸੁਖਰਾਜ ਸਿੰਘ।
ਇਸ ਬੰਦੇ ਨੂੰ ਕਿੰਨੇ ਵਜੇ ਫੜਿਆ ਤੁਸੀਂ ਤੇ ਕਿੰਨੇ ਬੰਦੇ ਸੀਗੇ?
ਭਾਜੀ, ਇਹ 4-5 ਬੰਦੇ ਸੀਗੇ, ਕੁਆਇਲਸ ਕਾਰ ਸੀਗੀ ਤੇ ਇਹ ਗੱਲ ਹੈਗੀ ਹੈ ਕੋਈ 8:30 ਵਜੇ ਦੀ।
ਤੇ ਹਾਦਸਾ ਕੀ ਵਾਪਰਿਆ, ਕੀ ਕੀਤਾ ਇਹਨਾਂ ਨੇ?
ਸਵੇਰੇ। ਹਾਦਸਾ ਇਹ ਵਾਪਰਿਆ ਕਿ ਇਹ ਘਰ ਘਰ ਜਾ ਕੇ, ਦੁਕਾਨਾਂ ਤੇ ਜਾ ਕੇ ਪੈਸੇ ਮੰਗਦੇ ਸੀਗੇ। ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ ਇੰਨੇ ਪੈਸੇ ਦਿਓ, ਹਨਾ। ਤੇ ਕਈਆਂ ਨੇ ਦਿੱਤੇ ਵੀ ਹੈਗੇ ਆ, ਕਈਆਂ ਨੇ 100 ਦਿੱਤਾ, ਕਈਆਂ ਨੂੰ ਇਹਨਾਂ ਨੇ 2500 ਮਨਾ ਲਿਆ, ਠੀਕ ਆ। ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਇਹ ਹੁਣ ਕੋਲੂ ਆ, ਇੱਥੇ ਨਾਲੇ ਕਰਿਆਨਾ ਸਟੋਰ ਆ, ਇਹਨਾਂ ਕੋ ਗਏ ਆ। ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ। ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ? ਕਹਿੰਦੇ ਵੀ ਤੂੰ ਮਾਮਾ ਲੱਗਣਾ, ਤੂੰ ਕਿਉਂ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ? ਫਿਰ ਇਹਨਾਂ ਵਿੱਚ ਬਹਿਸਬਾਜ਼ੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ, ਉਹ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ।
ਇਹ ਘਟਨਾ ਕਿਹੜੇ ਸਟੇਸ਼ਨ ਦੀ ਹੈ, ਕਿੱਥੋਂ ਦੀ ਘਟਨਾ ਹੈ?
ਇਹ ਦੀਨਾ ਨਗਰ ਕੋਲ ਪੈਂਦਾ ਪਿੰਡ ਲੋਕ ਹਰੀਪੁਰ, ਬਾਬਾ ਸ਼ਾਹ ਸਿਕੰਦਰ ਜੀ ਉਹਦੇ ਸਾਹਮਣੇ ਆ, ਠੀਕ ਹੈ ਜੀ।
ਤੇ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਠੱਗੀ ਮਾਰੀ ਸੀ ਇਹਨਾਂ?
ਸਾਡੇ ਕੋਲ 6 ਮਹੀਨੇ ਪਹਿਲਾਂ ਦੀ ਗੱਲ ਆ, ਮੇਰੇ ਭਰਾ ਕੋਲ 4000 ਤੇ ਇੱਕ ਖੜਿਆ ਤੇ 100 ਰੁਪਏ ਇੱਕ ਖੜਿਆ ਸੀਗਾ।
ਤੇ ਹੋਰ ਵੀ ਇੱਥੇ ਸ਼ਖਸ ਆਏ ਆ ਜਿਹਨਾਂ ਨੇ ਕਹਿੰਦੇ ਸਾਡੇ ਨਾਲ ਵੀ ਠੱਗੀਆਂ ਮਾਰੀਆਂ।
ਹਾਂਜੀ ਜੀ, ਆਏ ਆ, ਕੋਈ 3500 ਵਾਲਾ ਆਇਆ, ਕੋਈ 2000 ਵਾਲਾ ਆਇਆ, ਹਾਂਜੀ।
ਹੁਣ ਇਹਨੂੰ ਮਾਰਿਆ ਤਾਂ ਨਹੀਂ ਨਾ ਕਿਸੇ ਨੇ?
ਇਹਨੂੰ ਕਿਸੇ ਨੇ ਨਹੀਂ ਮਾਰਿਆ, ਸਿਰਫ ਇਹਨੂੰ ਮਾੜਾ ਜਿਹਾ ਹਿਲਾਇਆ ਉਹ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ, ਤੂੰ ਸਰਦਾਰ ਬੰਦਾ ਵਾ, ਹਨਾ, ਇਹ ਗੱਲ ਗਲਤ ਵਾ।
ਤੇ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਨਾ?
ਅੰਮ੍ਰਿਤਸਰ ਦੱਸਦਾ ਪਿਆ ਵਾ, ਕੋਈ ਮਹੱਲਾ ਨਹੀਂ ਦੱਸਦਾ ਆਪਣਾ।
ਤੇ ਬਾਕੀ ਬੰਦੇ ਭੱਜ ਗਏ ਆ? ਉਹ ਗੱਡੀ ਦਾ ਨੰਬਰ ਨੋਟ ਕੀਤਾ ਜੀ?
ਹਾਂਜੀ, ਭੱਜ ਗਏ ਆ। ਭਾਜੀ, ਜਲਦਬਾਜ਼ੀ 'ਚ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀ ਕਿ ਅਸੀਂ ਆਵਾਂਗੇ। ਫੋਨ ਤੇ ਗੱਲ ਹੋਈ ਉਹਨਾਂ ਨਾਲ, ਇਹਦਾ ਫੋਨ ਖੋਹ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ, ਤੇ ਹੁਣ ਉਹ ਫੋਨ ਸਵਿਚ ਆਫ ਕਰ ਲਿਆ ਉਹਨਾਂ ਨੇ।
ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਵਿੱਚ ਵਿੱਕੀ ਹਾਰਡਵੇਅਰ ਸਟੋਰ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਵਿੱਕੀ ਹਾਰਡਵੇਅਰ ਸਟੋਰ ਦੇ ਮਾਲਕ ਦਿਨੇਸ਼ ਕੁਮਾਰ ਉਰਫ ਬੌਬੀ ਨੇ ਦੱਸਿਆ ਕਿ ਕੱਲ ਬੀਤੀ ਸ਼ਾਮ ਕਰੀਬ 6 ਵਜੇ ਦੇ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਦੇ ਹਾਰਡਵੇਅਰ ਸਟੋਰ ਤੇ ਗੋਲੀ ਚਲਾ ਕੇ ਫਰਾਰ ਹੋ ਗਏ। ਗਨੀਮਤ ਇਹ ਰਹੀ ਕਿ ਗੋਲੀ ਦੁਕਾਨ ਦੀ ਦੀਵਾਰ ਵਿੱਚ ਜਾ ਲੱਗੀ। ਜੇਕਰ ਨਿਸ਼ਾਨਾ ਇੱਧਰ ਉੱਧਰ ਲੱਗਦਾ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ।
ਸਰ, ਫਿਰੌਤੀ ਦਾ ਹੀ ਮਾਮਲਾ ਹੈ।
ਕੀ ਫਿਰੌਤੀ ਕੌਣ ਮੰਗ ਰਿਹਾ?
ਪੈਸੇ ਮੰਗਦੇ ਆ ਜੀ।
ਕੌਣ ਮੰਗ ਰਿਹਾ ਜੀ?
ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ।
ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ?
ਹਾਂਜੀ, 40 ਲੱਖ ਦੀ।
ਇਹਦੇ ਸੰਬੰਧ ਦੇ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਕੀਤਾ ਸਰ।
ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ?
ਹਾਂਜੀ, ਦੋ ਵਾਰੀ ਅੱਗੇ ਹੋ ਗਿਆ ਜੀ।
ਤੇ ਵਿੱਚ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ?
ਹਾਂਜੀ।
ਉਹ ਦੋਸ਼ੀ ਕੀ ਫੜੇ ਗਏ ਕਿ ਨਹੀਂ?
ਉਹ ਦੋਸ਼ੀ ਪਹਿਲੇ ਤੇ ਸਾਡੇ 2023 ਚ ਜਿਹੜੇ ਹੋਏ ਅੰਦਰ ਆ।
ਹਾਂਜੀ।
ਤੇ ਜਿਹੜਾ 2024 ਚ ਉਹਨਾਂ ਦੀ ਵੈਸੇ ਜ਼ਮਾਨਤ ਹੋ ਗਈ।
ਅੱਛਾ।
ਹਾਂਜੀ।
ਜਿਹੜੀ ਕੱਲ ਗੋਲੀ ਚੱਲੀ ਉਹ ਕਿੱਥੇ ਲੱਗੀ ਹੈ ਜੀ?
ਤਾਂ ਉਹ ਦੁਕਾਨ ਦੇ ਸਭ ਤੋਂ ਪਰਲੇ ਕੋਲੇ ਤੇ ਲੱਗੀ।
ਠੀਕ ਹੈ, ਤੇ ਇਹਦੇ ਸੰਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਤੇ ਹੀ ਹੈ ਜੀ ਪੂਰਾ ਜ਼ੋਰ ਨਾਲ ਛਾਣਬੀਣ ਦਾ ਹੀ ਕਰਨਾ।
ਤੇ ਸੀਸੀਟੀਵੀ ਵਗੈਰਾ ਕੈਮਰੇ 'ਚ ਆਈ?
ਹਾਂਜੀ, ਆਏ ਆ ਜੀ, ਉਹ ਤੇ ਮੂੰਹ ਬੰਨੇ ਆ ਜੀ। ਹਾਂਜੀ।
ਸਾਨੂੰ ਪਤਾ ਲੱਗਾ ਕਿ ਵੀ ਤੁਹਾਡੇ ਵੱਲੋਂ ਵੀ ਪਿੱਛੇ ਮਗਰ ਉਹ ਜਿਹੜੇ ਦੂਜੇ ਭੱਜ ਨੱਸ ਗਏ।
ਹਾਂਜੀ, ਸਾਡੇ ਬੰਦੇ ਗਏ ਮਗਰ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਤਿੰਨ ਫਾਇਰ ਕੱਢੇ ਆ।
ਹਾਂਜੀ। ਹਾਂਜੀ।
ਥੋੜਾ ਹੀ ਫਰਕ ਰਹਿ ਗਿਆ ਸਰ, ਇਹਦਾ ਕੱਲ ਕਾਬੂ ਆ ਜਾਣੇ।
ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ?
ਤੇਰਾ 6 ਵਜੇ।
ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਕੇ ਜਿਹੜੀ ਹੈਗੀ 6:20 ਤੇ ਕੋਈ ਗੋਲੀ ਚੱਲੀ ਹੈਗੀ ਧਰਮਕੋਟ ਰੰਧਾਵਾ, ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆ।
ਕੀ ਮਸਲਾ, ਮਤਲਬ ਕਿਹਦੇ ਤੇ ਗੋਲੀ ਚੱਲੀ, ਕਿਹਨੇ ਚਲਾਈ?
ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈਗੀ ਹੈ।
ਸਰ, ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ, ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ?
ਹਾਂਜੀ, ਜਿਹੜਾ ਪਹਿਲਾਂ ਮੁਕੱਦਮਾ ਦੋਸ਼ੀ ਅਰੈਸਟ ਹੈ, ਜੇਲ੍ਹ ਦੇ ਵਿੱਚ ਨੇ ਸਰ।
ਤੇ ਸਰ, ਕੀ ਮੈਟਰ ਕੀ ਲੱਗਦਾ, ਬਾਰ-ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਾਰਨ ਹੈ?
ਇਹ ਜਾਂਚ ਦਾ ਵਿਸ਼ਾ ਹੈ ਜੀ, ਆਪਾਂ ਉਸ ਦੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਤੁਹਾਨੂੰ ਸਭ ਕੁਝ ਦੱਸਾਂਗੇ ਜੀ।
ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ 20 ਤਰੀਕ ਨੂੰ ਸ਼ੁਰੂ ਹੋਈ ਟਾਰਚ ਰੈਲੀ। ਇਹ ਟਾਰਚ ਰੈਲੀ ਲੁਧਿਆਣਾ ਤੋਂ ਸ਼ੁਰੂ ਹੋ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਉਸ ਮਗਰੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹੁੰਚੀ, ਜਿੱਥੇ ਇਸ ਟਾਰਚ ਰੈਲੀ ਦਾ ਸਵਾਗਤ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬਟਾਲਾ ਸ਼ਹਿਰੀ ਭੰਡਾਰੀ ਤੋਂ ਇਲਾਵਾ ਹੋਰ ਕਈ ਅਧਿਕਾਰੀਆਂ ਨੇ ਤੇ ਸਿੱਖਿਆ ਵਿਭਾਗ ਦੇ ਲੋਕਾਂ ਨੇ ਕੀਤਾ। ਇਸ ਮੌਕੇ ਬੋਲਦਿਆਂ ਵਿਧਾਇਕ ਕਲਸੀ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਣ ਦਾ ਮਕਸਦ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨਾ ਤੇ ਵੱਧ ਤੋਂ ਵੱਧ ਪਲੇਅਰ ਪੈਦਾ ਕਰਨਾ।
ਸੇਪੀ ਸਾਨੂੰ ਜਿਹੜੀ ਆ ਮਾਨ ਸਰਕਾਰ ਨੇ ਜਿਹੜੀ ਆ ਯੋਜਨਾ ਸ਼ੁਰੂ ਕੀਤੀ ਆ ਖੇਡਾਂ ਵਤਨ ਪੰਜਾਬ ਦੀਆਂ, ਇਹ ਬਹੁਤ ਵਧੀਆ ਆ। ਹਰ ਸਪੋਰਟਸਮੈਨ ਜਿਹੜਾ ਇਹਦੇ ਵਿੱਚ ਭਾਗ ਲੈਣਾ ਚਾਹੁੰਦਾ।
ਜਿਹੜਾ ਸਾਡਾ ਸੈਂਟਰ ਆ ਘੁੰਮਣ ਕਲਾਂ ਦਾ, ਸਾਡੇ ਉੱਥੇ ਆਪਣਾ ਸੈਂਟਰ ਆ ਅਤੇ ਜਿੰਨੇ ਵੀ ਆ ਬੱਚੇ ਆ ਸਾਰੇ ਇਹਨਾਂ ਵਿੱਚ ਹਿੱਸਾ ਲੈਣਗੇ ਅਤੇ ਅੱਗੇ ਵਧਣਗੇ।
ਮਕਸਦ ਇਹਦਾ ਹੈ ਵੀ ਨੌਜਵਾਨਾਂ ਨੂੰ ਸਪੋਰਟਸ ਦੇ ਪ੍ਰਤੀ ਅਵੇਅਰ ਕਰਨਾ, ਤਾਂ ਕਿ ਜਿਵੇਂ ਅਸੀਂ ਪਿਛਲੇ ਵੇਖੀਏ, ਸਾਡੇ 2 ਸਾਲਾਂ ਸਾਡਾ ਓਲੰਪਿਕ ਮੈਡਲ ਆ ਰਿਹਾ, ਇਹ ਸਿਰਫ ਉਹਨਾਂ ਦੀ ਬਦੌਲਤ ਹੀ ਹੈ, ਕਿਉਂਕਿ ਜਿੰਨਾ ਜਿੰਨਾ ਚਿਰ ਸਾਡਾ ਗਰਾਸ ਰੂਟ 'ਤੇ ਕੰਮ ਨਹੀਂ ਹੋਊਗਾ, ਓਨਾ ਚਿਰ ਸਾਡੀ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਨਹੀਂ ਰਹਿ ਸਕਦੇ। ਸੋ ਖੇਡਾਂ ਵਤਨ ਪੰਜਾਬ ਦੀਆਂ ਦਾ ਇੱਕ ਜ਼ਰੀਆ ਆ ਸਪੋਰਟਸ ਨੂੰ ਪਿੰਡਾਂ ਪਿੰਡ ਪਿੰਡ ਤੱਕ ਲੈ ਕੇ ਜਾਣਾ, ਤਾਂ ਕਿ ਸਪੋਰਟਸ ਪ੍ਰਮੋਟ ਹੋਵੇ, ਖੇਡਾਂ ਪ੍ਰਮੋਟ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਵੀ ਨੌਜਵਾਨ ਜਿਹੜੇ ਨੌਕਰੀ ਦੀ ਫਿਕਰ ਹੁੰਦਾ, ਤੇ ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਜਿੰਨਾ ਆਪਾਂ ਨੌਕਰੀ ਵੀ ਲੈ ਸਕਦੇ ਹਾਂ। ਸਰਕਾਰ ਨੇ ਉਹਦੇ ਵਿੱਚ ਕੋਟਾ ਵੀ ਆਪਣਾ ਕੀਤਾ। ਜੇ ਆਪਾਂ PCS ਅਫਸਰ ਦੀ ਗੱਲ ਕਰੀਏ, ਮੈਡਮ ਆਪਾਂ ਗੱਲ ਕਰਦੇ ਹਾਂ, ਤੇ ਉਹਦੇ ਵਿੱਚ ਵੀ ਸਾਡਾ ਕੋਟਾ ਸਪੋਰਟਸ ਦਾ। ਸੋ ਇਹੀ ਅਵੇਅਰਨੈਸ ਨੂੰ ਫੈਲਾਉਣ ਵਾਸਤੇ ਮਾਨ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅੱਜ ਇਹ ਤੀਸਰਾ ਸੈਸ਼ਨ ਹੈ। ਵੈਸੇ ਬਲਾਕ ਲੈਵਲ ਤੋਂ ਸਾਡੀਆਂ ਗੇਮਾਂ ਸ਼ੁਰੂ ਹੁੰਦੀਆਂ ਨੇ। ਇਹਨਾਂ ਬਹੁਤ ਜ਼ਿਆਦਾ ਰਿਸਪੌਂਸ ਬੱਚਿਆਂ ਵਿੱਚ ਆ ਰਿਹਾ। ਬੱਚੇ ਵੀ ਆਪਣੇ ਆਪ ਨੂੰ ਰਜਿਸਟਰਡ ਵੀ ਕਰ ਰਹੇ ਨੇ ਖੇਡਾਂ ਵਿੱਚ, ਆਪਣੇ ਆਪ ਨੂੰ ਇਨਵੋਲਵ ਵੀ ਕਰ ਰਹੇ ਨੇ। ਪੇਰੈਂਟਸ ਵੀ ਬਹੁਤ ਅਵੇਅਰ ਹੋਏ ਇਹਨਾਂ ਕਰਕੇ ਵੀ ਸਰਕਾਰ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਗਿਆ ਤਾਂ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ। ਖੇਡਾਂ ਵਤਨ ਪੰਜਾਬ ਦੀਆਂ ਵਿੱਚ ਜਿੰਨੀਆਂ ਸਾਡੀਆਂ ਇੰਟਰਨੈਸ਼ਨਲ ਲੈਵਲ 'ਤੇ ਖੇਡਾਂ ਨੇ, ਆਪਾਂ handball, football, volleyball, rugby, all type of game ਜਿਹੜੀ ਸਾਡੀਆਂ ਨੇ, ਸਾਡੀ ਅਕੋਰਡਿੰਗ ਟੂ ਸਪੋਰਟਸ ਪਾਲਿਸੀ ਹੈ, ਉਹ ਸਾਰੀਆਂ ਇਹਦੇ ਵਿੱਚ ਇਨਵੋਲਵ ਨੇ। ਔਰ ਸਾਡਾ ਇਹੀ ਮੈਸੇਜ ਆ, ਸਾਡਾ being a coach, being a DSO, being a director sports, ਜਾਂ ਵੀ ਇਹ ਮੈਕਸੀਮਮ ਬੱਚੇ ਜਿਹੜੇ ਆ ਨਾ ਖੇਡਾਂ ਵਿੱਚ ਆਪਣਾ ਭਾਗ ਲੈਣ, ਤਾਂ ਕਿ ਬੱਚੇ ਦੀ ਤੰਦਰੁਸਤੀ ਰਹੇ ਤੇ ਉਹ ਇੱਕ ਵਧੀਆ ਸਮਾਜ ਸਿਰਜਣ ਸਕਣ। ਧੰਨਵਾਦ।
ਜੀ, ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਪਿਛਲੇ ਸਾਲ ਵੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ, ਉਹਦੇ ਵਿੱਚ ਪੰਜਾਬ ਦੇ ਵਿੱਚ ਘੱਟੋ ਘੱਟ ਨਹੀਂ 3 ਲੱਖ ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਔਰ ਮੈਂ ਇਹ ਗੱਲ ਮਹਿਸੂਸ ਕਰ ਰਿਹਾ ਵੀ ਜਿਹੜਾ ਐਰਕੀ ਸਾਡੀਆਂ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਬੱਚੇ ਖੇਡਣ ਗਏ ਆ, ਚਾਹੇ ਹਾਕੀ ਹੋ ਗਈ, ਹੋਰ ਵੀ ਗੇਮਾਂ ਹੋ ਗਈਆਂ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੇ ਕਾਫੀ ਆਪਣਾ ਜਿਹੜਾ ਰੋਲ ਅਦਾ ਕੀਤਾ। ਔਰ ਪੰਜਾਬ ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਨਸ਼ਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਸੀ, ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ। ਔਰ ਇਹ ਸਾਡਾ ਮੇਨ ਮਕਸਦ ਜਿਹੜਾ ਹੈ, ਪੰਜਾਬ ਨੂੰ ਜਿਹੜਾ ਜਵਾਨੀ ਨੂੰ ਪੰਜਾਬ ਦੀ ਨੂੰ ਸਾਂਭਣਾ, ਆਉਣ ਵਾਲਾ ਪੰਜਾਬ ਦਾ ਫਿਊਚਰ ਜਿਹੜਾ ਭਵਿੱਖ ਆ, ਉਹਨੂੰ ਤਗੜੇ ਹੋ ਕੇ ਇੱਕ ਪੰਜਾਬ ਦਾ ਨਾਮ ਰੋਸ਼ਨ ਕਰਾਉਣਾ। ਔਰ ਮੈਨੂੰ ਮਾਣ ਦੀ ਔਰ ਖੁਸ਼ੀ ਦੀ ਗੱਲ ਇਹ ਹੈ ਮੇਰੇ ਵਾਸਤੇ, ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਹੈ ਵੀ ਆਪਾਂ ਜਿਹੜਾ ਆਪਣਾ ਬੱਚੇ ਨੇ ਜਿਹੜੇ, ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ, ਤਾਂ ਜੋ ਕਿ ਇਹ ਖੇਡਾਂ ਵੱਲ ਨੂੰ ਇੰਨੇ ਕੁ ਵਧੀਆ ਆਪਣੇ ਰੁਝਾਨ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ ਪੰਜਾਬ ਦੀ ਤਰੱਕੀ ਵੀ ਜਿਹੜੀ ਨਾਲ ਰਵੇ।
ਬਲਾਚੌਰ ਦੇ ਨਾਲ ਲੱਗਦੇ ਪਿੰਡ ਸਜਾਵਲਪੁਰ ਵਿਖੇ ਪੀਰ ਬਾਬਾ ਚੰਗੇ ਸ਼ਾਹ ਜੀ ਦੇ ਦਰਬਾਰ ਤੇ ਬੀਤੇ ਚੋਰਾਂ ਦੇ ਵੱਲੋਂ ਦਰਬਾਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦਰਬਾਰ ਕਮੇਟੀ ਮੈਂਬਰ ਭਗਤ ਰਾਮ ਅਤੇ ਰਵੀ ਨੇ ਦੱਸਿਆ ਕਿ ਰੋਜ਼ਾਨਾ ਇਸ ਪੀਰ ਜੀ ਦੇ ਦਰਬਾਰ ਤੇ ਕਈ ਪਿੰਡ ਦੇ ਸ਼ਰਧਾਲੂ ਸਵੇਰੇ ਤੜਕੇ ਮੱਥਾ ਟੇਕਣ ਲਈ ਆਉਂਦੇ ਹਨ ਤੇ ਜਦੋਂ ਦਰਬਾਰ ਤੇ ਮੱਥਾ ਟੇਕਣ ਆਏ ਤੇ ਪਿੰਡ ਵਾਸੀਆਂ ਨੇ ਦੇਖਿਆ ਤਾਂ ਦਰਬਾਰ ਵਿੱਚ ਲੱਗੇ ਦਰਵਾਜ਼ੇ ਤੇ ਤਾਲੇ ਚੋਰਾਂ ਵੱਲੋਂ ਤੋੜੇ ਹੋਏ ਸਨ, ਤਾਂ ਉਹਨਾਂ ਨੇ ਇਸ ਸੰਬੰਧੀ ਉਹਨਾਂ ਨੂੰ ਇਤਲਾਹ ਵੀ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੇ ਦਰਬਾਰ ਵਿੱਚ ਜਾ ਕੇ ਦੇਖਿਆ ਤਾਂ ਚੋਰਾਂ ਵੱਲੋਂ ਤਾਲੇ ਤੋੜ ਕੇ ਦਰਬਾਰ ਵਿੱਚ ਸ਼ਰਧਾਲੂਆਂ ਵੱਲੋਂ ਚੜਾਈਆਂ ਚਾਦਰਾਂ ਤੇ ਇਨਵਰਟਰ ਸਮੇਤ ਬੈਟਰੀ ਤੇ ਬਰਤਨ ਤੇ ਗੋਲਕ ਵਿੱਚੋਂ ਪੈਸੇ ਤੇ ਹੋਰ ਵੀ ਕੀਮਤੀ ਸਮਾਨ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਸੀ।
ਅਸੀਂ ਤੜਕੇ 6 ਕੁ ਵਜੇ ਤੇ ਸਾਰੇ ਜਨਾਨੀਆਂ ਮੱਥਾ ਟੇਕਣ ਆਉਣੀਆਂ ਜੀ। ਠੀਕ ਹੈ, ਜਨਾਨੀਆਂ ਨੇ ਸਾਨੂੰ ਦੱਸਿਆ ਕਿ ਇੱਥੇ ਚੋਰੀ ਹੋ ਚੁੱਕੀ ਹੈ ਜੀ, ਕਿਉਂਕਿ ਅਸੀਂ ਕਦੇ ਵੀ ਇੱਥੇ ਅਸੀਂ ਰੋਜ਼ ਆਉਂਦੇ ਜਾਂਦੇ, ਬਹੁਤ ਜਾਣੀ ਕਿ ਤੜਕੇ 3 ਵਜੇ ਵੀ ਸੰਗਤ ਇੱਥੇ ਆਉਂਦੀ ਜਾਂਦੀ ਹੈ ਜੀ। ਅਤੇ ਸਾਨੂੰ ਕੋਈ ਇੱਦਾਂ ਦਾ ਕੋਈ, ਸਾਡਾ ਮਜ਼ਾਰ ਸਾਰੀ ਖੁੱਲ੍ਹੀ ਰਹਿੰਦੀ ਹੈ ਜੀ ਇਹ। ਅਤੇ ਅੱਜ 6 ਕੁ ਵਜੇ ਜਨਾਨੀਆਂ ਆਈਆਂ ਸੀਗੀਆਂ ਮੱਥਾ ਟੇਕਣ ਜੀ। ਉਹਨੀ ਫਿਰ ਸਾਨੂੰ ਦੱਸਿਆ ਕਿ ਇੱਥੇ ਜਿੰਦਾ ਤੋੜਿਆ ਵਾ ਜੀ ਅਤੇ ਵਿੱਚੋਂ ਅਲਮਾਰੀ ਵੀ ਖਾਲੀ ਹੈ ਅਤੇ ਇਨਵਰਟਰ ਵੀ ਹੈ ਨਹੀਂ ਅਤੇ ਕੁਛ ਥੋੜ੍ਹੇ ਜਿਹੇ ਭਾਂਡੇ ਵੀ ਸੀਗੇ ਜੀ ਇਹਦੇ ਵਿੱਚ ਅਤੇ ਵਿੱਚ ਕੁਛ ਪੈਸੇ ਵੀ ਸੀਗੇ ਜੀ। ਹਾਂਜੀ, ਉਹ ਫਿਰ ਸਾਨੂੰ ਦੱਸਿਆ, ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ ਸੀਗਾ ਜੀ। ਫਿਰ ਉਹ ਆ ਕੇ ਆਪਣੀ ਕਾਰਵਾਈ ਕਰਕੇ ਗਈ ਹੈ ਜੀ।
ਕੋਈ ਇਹ ਪੀਰ ਬਾਬਾ ਝੰਗੇ ਸ਼ਾਹ।
ਕਿਹਨਾਂ ਦੀ ਜਗ੍ਹਾ ਹੈ ਇਹ? ਤੇ ਕਿੰਨੇ ਕੁ ਦਾ ਨੁਕਸਾਨ ਹੈ ਜੀ ਇਹ?
ਨੁਕਸਾਨ ਘੱਟੋ ਘੱਟ 70,000 ਦਾ ਤਾਂ ਹੈਗਾ ਹੀ ਹੈ।
ਕੀ ਕੀ ਲੈ ਗਏ ਜੀ ਉਹ?
ਇੱਥੋਂ ਆਪਣੇ ਇਨਵਰਟਰ ਲੈ ਗਏ ਆ ਅਤੇ 100 ਦੇ ਲਗਭਗ ਚਾਦਰਾਂ ਹੈ, ਭਾਂਡੇ ਆ ਅਤੇ ਬਾਕੀ ਟਾਈਮ ਪੀਸ ਵਗੈਰਾ ਲੈ ਗਏ ਚੱਕ ਕੇ। ਕੋ ਪੈਸੇ ਸੀਗੇ, ਪੈਸੇ ਵੀ ਲੈ ਗਏ।
ਕੋਈ ਸੀਸੀਟੀਵੀ ਕੈਮਰਾ ਵੀ ਲੱਗਿਆ ਇੱਥੇ?
ਨਹੀਂ।
ਕੋਈ ਆਲੇ ਦੁਆਲੇ ਲੱਗਿਆ ਹੋਵੇ ਜਿੱਥੇ ਦੇਖਿਆ ਹੋਵੇ?
ਆਲੇ ਦੁਆਲੇ ਲੱਗੇ ਹੋਏ ਹੈਗੇ, ਚੱਲਦੇ ਨਹੀਂ ਜੀ, ਬੰਦ ਹੈ।
ਮੁਲਜ਼ਮ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦੇਈਏ ਕਿ ਕ੍ਰਾਈਮ ਬ੍ਰਾਂਚ ਸੈਕਟਰ 26 ਦੀ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਅਮਰਾਵਤੀ ਦੇ ਕੋਲ ਨਾਕਾ ਲਗਾ ਕੇ ਪਿੰਡ ਤੱਲੂਵਾਲ ਤੋਂ ਅਮਰਾਵਤੀ ਵੱਲ ਆ ਰਹੇ ਦੋਸ਼ੀ ਨੂੰ ਕਾਬੂ ਕੀਤਾ। ਤੁਹਾਡੇ ਹੱਥ ਵਿੱਚ ਇੱਕ ਬੈਗ ਵੀ ਸੀ ਤੇ ਇਸ ਤੋਂ ਬਾਅਦ ਮੁਖਬਰ ਨੇ ਦੱਸਿਆ ਕਿ ਉਹ ਵਿਅਕਤੀ ਜੋ ਮੈਸੇਜ ਸਪਲਾਈ ਦਾ ਕੰਮ ਕਰਦਾ ਹੈ। ਇਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਦੋਸ਼ੀ ਦੀ ਤਲਾਸ਼ ਕਰਨ ਲਈ ਕਿਹਾ ਤੇ ਇਸ ਤੋਂ ਬਾਅਦ ਮੁਲਜ਼ਮ ਦੀ ਤਲਾਸ਼ੀ ਲਈ ਗਈ। ਇਸ ਤੋਂ ਬਾਅਦ ਦੋਸ਼ੀ ਨੇ ਕਿਹਾ ਕਿ ਉਹ ਕਿਸੇ ਗਜ਼ਟਿਡ ਅਧਿਕਾਰੀ ਦੇ ਸਾਹਮਣੇ ਆਪਣੀ ਤਲਾਸ਼ੀ ਲੈਣਾ ਚਾਹੁੰਦਾ ਹੈ ਤੇ ਇਸ ਤੋਂ ਬਾਅਦ ਗਜ਼ਟਿਡ ਅਧਿਕਾਰੀ ਏਸੀਪੀ ਨੂਰਪੁਰ ਬਿਸ਼ਨੋਈ ਮੌਕੇ ਤੇ ਪਹੁੰਚੇ ਤੇ ਉਕਤ ਦੋਸ਼ੀਆਂ ਦੀ ਭਾਲ ਕੀਤੀ ਤੇ ਇਸ ਤੋਂ ਬਾਅਦ ਉਕਤ ਮੁਲਜ਼ਮ ਦੀ ਤਲਾਸ਼ੀ ਲਈ ਗਈ ਤਾਂ ਮੁਲਜ਼ਮ ਕੋਲੋਂ 20 ਕਿਲੋ 700 ਗ੍ਰਾਮ ਗਾਂਜਾ ਬਰਾਮਦ ਹੋਇਆ, ਜੋ ਕਿ ਇੱਕ ਬੈਗ ਵਿੱਚ ਮੌਜੂਦ ਸੀ।
ये एक महेश वर्मा नाम का युवक, जो कि यूपी का बेसिकली रहने वाला है, यहाँ पंचकूला एरिया के जुरिस्डिक्शन में नशा बेचने का काम करता था, जिसकी इतला मुखबरी पुलिस को हुई 8 जुलाई 2019 को कि ये बंदा जो नशीले पदार्थ खासकर गांजा बेचने का काम करता है, ये डालूवाल से लेकर अमरावती की तरफ शाम को पहुंचेगा। जो ये मुखबरी यकीनी होने पर पुलिस ने वहाँ पे नाका लगाया और 7:15 और 7:30 के बीच में इसको काबू किया और उसके बाद इसके जो हाथ में बैग था उसमें से गांजा जो कि 20 किलो 750 760 ग्राम बरामद हुआ।
और हाँ, तो उसमें जब इसको ये गांजा बरामद होने पर इस पर कोर्ट में केस चला, जो कि माननीय श्री सुनील कुमार जी, एडिशनल सेशन जज पंचकूला की कोर्ट में चला है।
तो आज सर सजा हुई है सर?
आज बहस सुनने के बाद माननीय अदालत ने इस मुलजिम को एनडीपीएस में 11 साल की सज़ा, रिगरस इम्प्रिजनमेंट, कठोर कारावास और 1,10,000 रुपया जुर्माना इस पे लगाया है, इसकी सज़ा सुनाई है। और जुर्माना ना भरने की सूरत में 1 साल और इसको कठोर कारावास के दंड से गुजरना पड़ेगा।
सर, जो आरोपी गिरफ्तार किया गया है वो किसी व्हीकल पर था या कैसे था?
नहीं, ये पैदल पैदल आ रहा था और कंधे पे इसके प्लास्टिक का बैग टंगा हुआ।
तो सर, इस मामले में कोई और खुलासा हुआ है? कोई और गिरफ्तार हुआ हो इस मामले में, या जहां से ये लेकर आता था, कुछ ऐसा कोई जानकारी प्राप्त हुई हो?
नहीं, अभी तक कहाँ से लाया है ये इसका खुलासा नहीं हो पाया, क्योंकि ये जब इसको पुलिस ने गिरफ्तार करके पूछताछ करी, ये टाल मटोल करते हैं कि जी वहाँ से लाया, वहाँ से लाया, और इनफैक्ट ये बंदे अभी इसके सोर्स के बारे में इस केस में नहीं बताए।
ਮਾਛੀਵਾੜਾ ਸਾਹਿਬ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਅਤੇ ਉਹਨਾਂ ਦੇ ਅਨੰਨ ਸੇਵਕ ਦੋ ਮੁਸਲਮਾਨ ਭਰਾ ਭਾਈ ਗਨੀ ਖਾਂ, ਨਬੀ ਖਾਂ ਦੀ ਯਾਦ ਵਿੱਚ ਬਣੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਵਿਵਾਦ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ, ਜੋ ਕਿ ਅੱਜ ਸਿਖਰਾਂ ਤੇ ਪਹੁੰਚ ਗਿਆ, ਜਿਸ ਕਾਰਨ ਪੁਲਿਸ ਤੇ ਪ੍ਰਸ਼ਾਸਨ ਨੂੰ ਦਖਲਅੰਦਾਜ਼ੀ ਦੇਣੀ ਪਈ। ਅੱਜ ਗੁਰਦੁਆਰਾ ਗਨੀ ਖਾਂ ਨਬੀ ਖਾਂ ਸਾਹਿਬ ਵਿਖੇ ਕਾਰ ਸੇਵਾ ਵਾਲੇ ਬਾਬਾ ਨਿਹੰਗ ਸਿੱਖ ਜਥੇਬੰਦੀਆਂ 'ਚ ਬਾਬਾ ਸਰਵਣ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਅਤੇ ਸੰਗਤਾਂ ਦਾ ਵੱਡਾ ਇਕੱਠ ਹੋਇਆ, ਜਿੱਥੇ ਉਹਨਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਕਾਫੀ ਦੋਸ਼ ਲਗਾਏ।
ਤੇ ਮੈਂ ਜੀ ਮਨਮੋਹਨ ਸਿੰਘ ਖੇੜਾ, ਮਾਛੀਵਾੜਾ ਸਾਹਿਬ ਤੋਂ। ਇਹ ਸਥਾਨ ਦੇ ਉੱਤੇ ਇਸ ਤਰ੍ਹਾਂ ਹੈਗੀ ਆ ਗੱਲ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹਦਾ ਵਰਲਡ ਦੇ ਵਿੱਚ ਨਾਂ ਗੁਰੂ ਸਾਹਿਬਾਨ ਕਰਕੇ ਹੀ ਆ ਤੇ ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਹੋ ਨਹੀਂ ਸਕਦੀ। ਤੇ ਆਮ ਕਰਕੇ ਜਿਹੜੀਆਂ ਵੀ ਇਤਿਹਾਸਕ ਜਗ੍ਹਾ ਨੇ, ਉਹ ਇਤਿਹਾਸਕ ਜਗ੍ਹਾ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਬਜ਼ ਆ। ਤੇ ਇਹ ਜਿਹੜਾ ਸਥਾਨ ਆ, ਇਹ ਸਥਾਨ ਕਾਰ ਸੇਵਾ ਵਾਲੇ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਉਹਨਾਂ ਨੂੰ ਦਿੱਤਾ ਹੋਇਆ ਸੀ, ਕਿਉਂਕਿ ਇਸ ਸਥਾਨ ਦੇ ਉੱਤੇ ਬੈਠ ਕੇ ਇਸ ਮਾਛੀਵਾੜੇ ਦੀ ਧਰਤੀ ਦੇ ਉੱਤੇ ਕਰੋੜਾਂ ਰੁਪਈਆ ਬਾਬਾ ਜੀ ਨੇ ਇੱਥੇ ਖਰਚ ਕੀਤਾ। ਵੱਡੀਆਂ ਵੱਡੀਆਂ ਬਿਲਡਿੰਗਾਂ, ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਆਪਣੇ ਚੁਬਾਰਾ ਸਾਹਿਬ, ਗੁਰਦੁਆਰਾ ਗਨੀ ਖਾਂ ਨਬੀ ਖਾਂ, ਗੁਰਦੁਆਰਾ ਕਿਰਪਾਨ ਭੇਟ 'ਤੇ ਵੀ ਸੇਵਾ ਕੀਤੀ ਤੇ ਹੁਣ ਵੀ ਤੇ ਸੇਵਾ ਪੌਤ ਪਿੰਡ ਦੇ ਵਿੱਚ ਬੜਾ ਵੱਡਾ ਹਾਲ ਬਣ ਰਿਹਾ ਤੇ ਉਧਰ ਆਪਣੇ ਵੱਡਾ ਹਾਲ ਬਣ ਰਿਹਾ ਹੈਗਾ ਆਪਣੇ ਲੱਲਾਂ ਕੁੱਬਿਆਂ ਦੇ ਵਿੱਚ ਜੀ, ਹੋਰ ਵੀ ਸੇਵਾ ਚੱਲਦੀ ਆ। ਸੋ ਇਹ ਜਿਹੜੇ ਸਥਾਨ ਨੇ ਇੰਡੀਆ ਭਰ ਦੇ ਵਿੱਚ ਇਤਿਹਾਸਕ ਜਗ੍ਹਾ ਨੇ, ਕਿਤੇ ਕਿਤੇ ਵੀ ਪੈਰਲਰ ਯਾਨੀ ਬਰਾਬਰ ਕਾਰ ਸੇਵਾ ਵਾਲਿਆਂ ਦੇ ਕੋਈ ਕਮੇਟੀ ਨਹੀਂ ਬਣੀ ਹੋਈ ਕਿਤੇ ਵੀ, ਤੇ ਸੰਗਤ ਰਾਏ ਦੇ ਦਿੰਦੀ ਆ। ਤੇ ਹੁਣ ਇੱਥੇ ਗੱਲਬਾਤ ਇਹ ਸੀ, ਜਦੋਂ ਨੋਟਬੰਦੀ ਹੋਈ, ਨੋਟਬੰਦੀ ਹੋਣ ਤੋਂ ਉਪਰੰਤ ਬਾਬਾ ਸੱਚਖੰਡ ਵਾਸੀ ਬਾਬਾ ਜਰਨੈਲ ਸਿੰਘ ਉਹਨਾਂ ਦੇ ਕੋਲੇ 3 ਕਰੋੜ ਰੁਪਈਆ ਪਿਆ ਸੀ। ਹੁਣ ਜੇ ਉਹ ਕਿਸੇ ਪਾਸੇ ਜਮ੍ਹਾਂ ਨਹੀਂ ਸੀ ਕਰਾਉਂਦੇ, ਉਹ ਪੈਸਾ ਖਰਾਬ ਹੁੰਦਾ ਸੀ। ਤੇ ਜਿਹੜੇ ਵੀ ਬੰਦੇ ਇੱਥੇ ਬਾਬਾ ਜੀ ਦੇ ਨਜ਼ਦੀਕੀ ਸੀ, ਉਹਨਾਂ ਬੰਦਿਆਂ ਦੀ ਬਾਬਾ ਜੀ ਨੇ ਕਮੇਟੀ ਬਣਾ ਕੇ ਉਹ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਵਾਤਾ। ਉਹ ਜਮ੍ਹਾਂ ਕਰਵਾਤਾ। ਉਸ ਕਮੇਟੀ ਦੀ ਜਿਹੜੀ ਗੱਲਬਾਤ ਆ, ਥੋੜ੍ਹੀ ਬਹੁਤੀ ਕੋਈ ਇਹ ਸੰਗਤ ਦੇ ਨਾਲ ਕੋਈ ਗੱਲਬਾਤ ਹੋਈ ਵੀ ਨਹੀਂ ਜੀ, ਇਹ ਤਾਂ ਇਹ ਗੁਰੂ ਘਰ ਜਿਵੇਂ ਹੁਣ ਚੱਲ ਰਿਹਾ ਵੀ ਇੱਕ ਕਿਸੇ ਗਿੱਲਾਂ ਵਾਲਿਆਂ ਦਾ ਜਾਂ ਐਸਾ ਤਰ੍ਹਾਂ ਕੋਈ ਗੱਲ ਚੱਲੀ, ਤੇ ਉਹ ਕਮੇਟੀ ਨੇ ਉਹ ਅਸਤੀਫਾ ਦੇ ਕੇ ਜਿਹੜੀਆਂ ਚਾਬੀਆਂ ਸੀਗੀਆਂ ਉਹ ਆਪਣੇ ਜਿਹੜੇ ਕਿ ਆਪਣੇ ਸੁਖਵੰਤ ਗਿੱਲ ਸੀ ਉਹਨਾਂ ਨੂੰ ਦੇਤੀਆਂ ਪੱਤਰਕਾਰ। ਉਹ ਕਹਿੰਦੇ ਸੀ ਵੀ ਨਵੀਂ ਕਮੇਟੀ ਆਪਾਂ ਬਣਾ ਦਿੰਦੇ ਹਾਂ। ਸੋ ਨਵੀਂ ਕਮੇਟੀ ਬਣਨ ਤੋਂ ਪਹਿਲਾਂ ਹੀ ਸੁਖਵੰਤ ਸਿੰਘ ਗਿੱਲ ਦੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਫਿਰ ਦਲਜੀਤ ਸਿੰਘ ਗਿੱਲ ਬਗੈਰ ਟੋਟਲ ਅਮਾਊਂਟ ਇਉਂ ਸੀਗੀ ਵੀ ਜਿਹੜੀ ਪਹਿਲੀ ਕਮੇਟੀ ਸੀ ਉਹਨੇ 2 ਕਰੋੜ 96 ਲੱਖ ਰੁਪਈਆ ਇਹਨਾਂ ਨੂੰ ਦਿੱਤਾ, ਤੇ ਉਹਦੇ ਵਿੱਚ ਜਿਵੇਂ ਸੰਗਤ ਤੋਂ ਜਾਂ ਹੋਰ ਇੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਤੋਂ ਜਿਵੇਂ ਪਤਾ ਲੱਗਿਆ ਵੀ ਇਹ ਤਕਰੀਬਨ ਹੁਣ ਤਾਂ ਵੱਧ ਗੋਲਕ ਨਿਕਲਦੀ ਆ, ਦੋਨਾਂ ਪਾਸਿਆਂ ਦੀ ਗੋਲਕ ਹੁੰਦੀ ਆ। ਉਹ ਚਲੋ 12 ਮਹੀਨਿਆਂ ਦੀ 25 ਕੁ ਲੱਖ ਰੁਪਈਆ ਲਾ ਲਓ, ਤੇ ਮਿੱਟੀ ਵੀ 25 ਲੱਖ ਦੀ ਸੀਗੀ, ਤੇ 13-14 ਲੱਖ ਰੁਪਈਆ ਬਾਬਾ ਵਧਾਵਾ ਕਹਿੰਦਾ ਸੀ ਮੇਥੋਂ ਲਿਆ। ਤੇ ਕੁੱਲ ਮਿਲਾ ਕੇ ਤੁਸੀਂ ਲਾ ਲਓ ਵੀ 1 ਕਰੋੜ 60 ਕੁ ਲੱਖ ਰੁਪਈਆ ਸੀ, 3 ਕਰੋੜ 60 ਲੱਖ ਸੀਗਾ ਜੀ। 3 ਕਰੋੜ 60 ਲੱਖ ਦੇ ਵਿੱਚੋਂ ਤੇ ਕੁਛ 11 ਲੱਖ ਰੁਪਈਆ ਬੈਂਕ ਦੇ ਵਿੱਚ ਪਿਆ। ਤੇ ਚਲੋ ਮਹਾਂਪੁਰਸ਼ਾਂ ਨੇ ਇਹ ਗੱਲ ਕਹੀ ਵੀ ਹਿਸਾਬ ਕਿਤਾਬ ਨਹੀਂ ਅਸੀਂ ਕਰਦੇ। ਮੇਰਾ ਖਿਆਲ ਆ ਪਹਿਲਾਂ ਵੀ ਮੈਂ ਇਹ ਗੱਲ ਕਹਿਤੀ ਵੀ ਅਸੀਂ ਤਾਂ ਭਾਈ ਸੰਗਤ ਸਾਨੂੰ ਅਸੀਂ ਪੰਡਾਂ ਬੰਨ੍ਹ ਕੇ ਦੇ ਦਿੰਦੀ ਆ, ਅਸੀਂ ਵੀ ਬਿਨਾਂ ਗਿਣੇ ਦੇ ਦਿੰਦੇ ਹਾਂ, ਤਾਂ ਸੰਗਤ ਰੱਖੀ ਹੋਈ ਆ ਵੀ ਹਿਸਾਬ ਕਿਤਾਬ ਨੂੰ ਛੱਡ ਦਿਓ। ਚਲੋ ਮਹਾਂਪੁਰਸ਼ਾਂ ਦੇ ਕਹਿਣ ਤੇ ਸੰਗਤ ਨੇ ਹਿਸਾਬ ਕਿਤਾਬ ਛੱਡਤਾ ਵੀ ਚਾਬੀਆਂ ਦੇ ਦਿਓ, ਕਾਰ ਸੇਵਾ ਵਾਲੇ ਉਸੇ ਤਰ੍ਹਾਂ ਹੀ ਕਾਰ ਸੇਵਾ ਆਪਣੀ ਨਿਰੰਤਰ ਜਾਰੀ ਰੱਖਣਗੇ। ਤੇ ਹੋਇਆ ਕੀ ਵੀ ਉਹਦੇ ਦਰਮਿਆਨ ਵੀ ਕਾਰ ਸੇਵਾ ਵਾਲਿਆਂ ਨੇ ਵੀ ਕਿਹਾ ਸੁਣਿਆ ਰਾ ਵਗੈਰਾ ਵੀ ਉਹ ਚਾਬੀਆਂ ਦੇਣ ਤੋਂ ਮੁੱਕਰ ਗਏ। ਚਾਬੀਆਂ ਨੂੰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਚਾਬੀ ਆ ਜਿਹੜੀ ਰਠੌਰ ਹੈਗਾ, ਰਠੌਰ ਜਿਹਦਾ ਨਾਂ ਜਗਦੀਸ਼ ਸਿੰਘ ਰਠੌਰ ਆ, ਉਹਨੇ ਚਾਬੀਆਂ ਨਹੀਂ ਦਿੱਤੀਆਂ। ਜਦ ਕਿ ਉਹ ਜਗਦੀਸ਼ ਸਿੰਘ ਰਠੌਰ ਹੀ ਇਹ ਗੱਲ ਦੱਸ ਸਕਦਾ ਇਹ ਗੱਲ ਕਿ 1 ਕਰੋੜ 13 ਲੱਖ ਰੁਪਈਏ ਦੇ ਕਰੀਬ ਤਾਂ ਪਰਸਨਲ ਖਾਤਿਆਂ ਦੇ ਵਿੱਚ ਪੈਸੇ ਗਏ ਹੋਏ ਨੇ। ਉਹ ਸੰਗਤ ਨੂੰ ਦੇਣ ਹਿਸਾਬ ਜੇ ਚਾਬੀਆਂ ਨਹੀਂ ਦੇਣੀਆਂ ਹੈਗੀਆਂ। ਚਾਬੀਆਂ ਤਾਂ ਅਕਸਰ ਹੀ ਸੰਗਤ ਦੀਆਂ ਚਾਬੀਆਂ, ਸੰਗਤ ਦੀ ਇਹ ਜਗ੍ਹਾ, ਕਿਉਂਕਿ ਇਹ ਜਿਹੜਾ ਵਰਤਾਵਾ ਉਹਨਾਂ ਨੇ ਇਹ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਕੱਲ੍ਹ
ਜਿਹੜੀ ਤੁਸੀਂ ਗੱਲ ਕਰਦੇ ਹੋ ਪਰਸਨਲ ਖਾਤਿਆਂ 'ਚ ਪੈਸੇ ਗਏ ਨੇ, ਕਮੇਟੀ ਮੈਂਬਰਾਂ ਦੇ ਪਰਸਨਲ ਖਾਤਿਆਂ 'ਚ ਪੈ ਗਏ ਨੇ।
ਕਮੇਟੀ ਮੈਂਬਰ ਹੀ ਸੀਗੇ ਇਹ ਜੀ।
ਮਾਛੀਵਾੜਾ ਸਾਹਿਬ ਇਤਿਹਾਸਕ ਗੁਰਦੁਆਰਾ ਗਨੀ ਖਾਨ ਨਬੀ ਖਾਨ ਸਾਹਿਬ ਵਿਖੇ ਦੋ ਅਕਾਲੀ ਆਗੂਆਂ ਵੱਲੋਂ ਕਰੀਬ 1 ਕਰੋੜ ਰੁਪਏ ਦਾ ਗਬਨ ਕਰਨ ਦਾ ਮਾਮਲਾ ਸਾਹਮਣੇ ਆਇਆ ਤੇ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਜਗਦੀਸ਼ ਸਿੰਘ ਰਾਠੌਰ, ਸਾਬਕਾ ਕੌਂਸਲ ਨਗਰ ਕੌਂਸਲ ਮਾਛੀਵਾੜਾ ਸਾਹਿਬ ਅਤੇ ਦਲਜੀਤ ਸਿੰਘ ਗਿੱਲ ਵੱਲੋਂ ਸਾਬਕਾ ਪ੍ਰਧਾਨ ਨਗਰ ਕੌਂਸਲ ਮਾਛੀਵਾੜਾ ਲੱਖਾਂ ਦੀ ਗਿਣਤੀ 'ਚ ਨਗਦ ਰਾਸ਼ੀ ਖਾਤਿਆਂ 'ਚੋਂ ਕਢਵਾਈ ਅਤੇ ਘਰੇਲੂ ਖਾਤਿਆਂ ਵਿੱਚ ਵੀ ਪੈਸੇ ਟ੍ਰਾਂਸਫਰ ਕੀਤੇ ਜਾਣ ਦੇ ਗਬਨ ਦੇ ਚਲਦਿਆਂ ਅੱਜ ਅਕਾਲੀ ਦਲ ਵੱਲੋਂ ਇਹਨਾਂ ਦੋਵਾਂ ਨੂੰ ਪਾਰਟੀ ਵਿੱਚੋਂ ਬਾਹਰ ਕੀਤਾ ਗਿਆ। ਗੁਰੂ ਘਰ ਅੰਦਰ ਕਰੀਬ 1 ਕਰੋੜ ਰੁਪਏ ਦਾ ਗਬਨ ਦੱਸਿਆ ਜਾ ਰਿਹਾ ਤੇ ਸਮਰਾਲਾ ਅਕਾਲੀ ਦਲ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਦੋਵਾਂ ਨੂੰ ਪਾਰਟੀ ਚੋਂ ਬਾਹਰ ਕੀਤਾ।
ਦੇਖੋ, ਇੱਕ ਬਹੁਤ ਹੀ ਪਿਛਲੇ ਸਮੇਂ 'ਚ ਗੁਰਦੁਆਰਾ ਗਨੀ ਖਾਂ ਨਬੀ ਖਾਂ ਦਾ ਮਸਲਾ ਮਾਛੀਵਾੜਾ ਸਾਹਿਬ ਦਾ ਕਈ ਦਿਨਾਂ ਤੋਂ ਵਿਵਾਦਾਂ ਦੇ ਘੇਰੇ ਸੀਗਾ, ਜਿੱਥੇ ਇੱਕ ਲੋਕਲ ਕਮੇਟੀ ਬਣੀ ਆ ਅਤੇ ਜਿਹਦੇ ਵਿੱਚ ਕਿ ਉਸ ਜਿਹੜਾ ਬੈਂਕ ਦਾ ਖਾਤਾ ਸੀ ਉਹਦੇ ਵਿੱਚ ਕਈ ਕਰੋੜਾਂ ਰੁਪਏ ਸੀਗੇ। ਅਤੇ ਉਸ ਜੋ ਅਸੀਂ ਸੰਗਤ ਦੇ ਨਾਲ ਗੱਲ ਕੀਤੀ, ਸੰਗਤ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਉੱਥੇ ਪੈਸਿਆਂ ਦਾ ਗਬਨ ਹੋਇਆ। ਅਤੇ ਕੁਛ ਦਿਨ ਸਮਾਂ ਪਹਿਲਾਂ ਸਾਨੂੰ 4-5 ਦਿਨ ਪਹਿਲਾਂ ਲੋਕਾਂ ਨੇ ਇੱਕ ਬੈਂਕ ਸਟੇਟਮੈਂਟ ਅਸੀਂ ਆਪਣੇ ਐਫਰਟ ਨਾਲ ਲੋਕਾਂ ਦੇ ਸਹਿਯੋਗ ਨਾਲ ਕਢਾਈ। ਉਹਦੇ ਵਿੱਚ ਜਦੋਂ ਐਂਟਰੀਆਂ ਦੇਖੀਆਂ ਗਈਆਂ ਅਤੇ ਉਸ ਦੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਜੇ ਮੈਂ ਖਾਸ ਕਰ ਕਹਾਂ ਇੱਕ ਜਗਦੀਸ਼ ਸਿੰਘ ਜੀ ਰਠੌਰ ਨੇ, ਸਾਬਕਾ MC ਨੇ, ਉਹਨਾਂ ਦੇ ਖਾਤੇ ਦੇ ਵਿੱਚ 50 ਲੱਖ ਤੋਂ ਉੱਤੇ ਦੀ ਐਂਟਰੀ ਉਹਨਾਂ ਦੇ ਖਾਤੇ ਚਲੇ ਜਾਂਦੀ ਹੈ। 17 ਲੱਖ ਦੇ ਕਰੀਬ ਜੋ ਦਲਜੀਤ ਸਿੰਘ ਜੀ ਗਿੱਲ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਖਾਤੇ 17 ਲੱਖ ਰੁਪਇਆ ਟਰਾਂਸਫਰ ਹੁੰਦਾ ਅਤੇ 18 ਲੱਖ ਰੁਪਇਆ ਕੋਈ ਸਿਮਰ ਢਿੱਲੋਂ ਜਿਹੜੇ ਦਲਜੀਤ ਗਿੱਲ ਦੇ ਰਿਸ਼ਤੇਦਾਰ ਨੇ ਉਹਨਾਂ ਦੇ ਖਾਤੇ ਟਰਾਂਸਫਰ ਕੀਤਾ ਜਾਂਦਾ। ਸੋ ਤਕਰੀਬਨ 1 ਕਰੋੜ ਰੁਪਇਆ ਪਰਸਨਲ ਖਾਤਿਆਂ ਟਰਾਂਸਫਰ ਹੁੰਦਾ। ਇਸ ਤੋਂ ਇਲਾਵਾ ਕਈ ਰਕਮ ਜਿਹੜੀ ਆ ਕਿ ਕੈਸ਼ ਦੇ ਤੌਰ 'ਤੇ ਕੱਢੀ ਜਾਂਦੀ। ਸੋ ਮੈਂ ਇਹਦੇ ਬਾਰੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਜ਼ਰੂਰ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਮਾਂ ਦਿੱਤਾ ਗਿਆ। ਮੈਂ ਅਤੇ ਬਾਜਵਾ ਜੀ ਮੇਰੇ ਨਾਲ ਮੈਂਬਰ ਸਾਹਿਬ SGPC ਸਾਡੇ ਨਾਲ ਗਏ ਸੀ, ਉਹਨਾਂ ਨੂੰ ਸਮਾਂ ਦਿੱਤਾ ਵੀ ਭਾਈ ਲੋਕਾਂ ਦੇ ਵਿੱਚ ਇੱਕ ਸ਼ੰਕਾ ਆ ਵੀ ਗੁਰਦੁਆਰਾ ਸਾਹਿਬ ਦੇ ਪੈਸੇ ਦਾ ਖੁਰਦ-ਬੁਰਦ ਕੀਤਾ ਗਿਆ, ਉਹਨਾਂ ਦਾ ਹਿਸਾਬ ਬਣਦਾ ਕਿਉਂਕਿ ਇਹ ਸੰਗਤ ਦਾ ਪੈਸਾ। ਜਿਸ ਦੇ ਕਹਿਣ 'ਤੇ ਉਹਨਾਂ ਦਾ ਇਹ ਜਵਾਬ ਸੀ ਵੀ ਸੰਗਤ ਦਾ ਪੈਸਾ ਨਹੀਂ, ਅਸੀਂ ਕਮੇਟੀ ਅਸੀਂ ਦੇਖਾਂਗੇ ਕਿਵੇਂ ਚਲਾਉਣਾ। ਅਤੇ ਪਿਛਲੇ ਤਕਰੀਬਨ 4-5 ਦਿਨ ਦਾ ਸਮਾਂ ਦੇਣ ਤੋਂ ਬਾਵਜੂਦ ਉਹ ਇਸ ਚੀਜ਼ ਨੂੰ ਸੰਗਤ ਮੂਹਰੇ ਲਿਆਉਣ 'ਚ ਅਸਮਰੱਥ ਰਹੇ ਨੇ ਵੀ ਪੈਸਾ ਕਿੱਥੇ ਅਤੇ ਕਿਵੇਂ ਵਰਤਿਆ ਗਿਆ। ਜਦੋਂ ਉਹਨਾਂ ਦਾ ਇਹ ਅਸੀਂ ਨਾ ਪੱਖੀ ਰਵੱਈਆ ਸੁਣਿਆ ਅਤੇ ਦੇਖਿਆ ਵੀ ਉਹਨਾਂ ਦੇ ਮਨਸ਼ਾ ਕੀ ਆ, ਸੋ ਇਸ ਕਰਕੇ ਪਾਰਟੀ ਨੂੰ ਫੈਸਲਾ ਲੈਣਾ ਪਿਆ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨਾਲ ਹਰ ਤਰ੍ਹਾਂ ਦਾ ਨਾਤਾ ਤੋੜਦੀ ਆ ਅਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਆ। ਅਤੇ ਸੰਗਤ ਦੇ ਅਤੇ ਲੋਕ ਹਿੱਤਾਂ ਨੂੰ ਦੇਖਦੇ ਹੋਏ ਸਾਨੂੰ ਫੈਸਲਾ ਕਰਨਾ ਆ ਅਸੀਂ। ਅਤੇ ਨਾਲ ਇਹ ਵੀ ਮੈਂ ਆਸ਼ਵਾਸਨ ਦਿਵਾਉਣਾ ਸੰਗਤ ਨੂੰ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਲਵਾਂਗੇ, ਕਿਉਂਕਿ ਗੁਰੂ ਘਰ ਦੇ ਨਾਲ ਜਿਹੜਾ ਵੀ ਬੰਦਾ ਸ਼ਰਧਾ ਨਾਲ ਮੱਥਾ ਟੇਕਦਾ, ਕੋਈ ਦਸਵੰਧ ਕੱਢਦਾ, ਕੋਈ ਕਿਸੇ ਤਰੀਕੇ ਕੱਢਦਾ, ਉਹ ਪੈਸਾ ਸਾਰੀ ਸੰਗਤ ਦਾ ਪੈਸਾ ਆ ਅਤੇ ਉਹ ਕਿੱਥੇ ਵਰਤਿਆ ਜਾ ਰਿਹਾ, ਕਿਵੇਂ ਵਰਤਿਆ ਜਾ ਰਿਹਾ, ਇਹ ਪਾਰਦਰਸ਼ਤਾ ਦੇ ਨਾਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਸੀ। ਪਰ ਬੜਾ ਅਫਸੋਸ ਹੁੰਦਾ ਜਦੋਂ ਕੁਝ ਲੋਕ ਉਸ ਪੈਸੇ ਨੂੰ ਨਿੱਜੀ ਸਮਝ ਕੇ ਆਪਣੇ ਨਿੱਜੀ ਖਾਤਿਆਂ ਦੇ ਵਿੱਚ ਟਰਾਂਸਫਰ ਕਰਦੇ ਨੇ। ਦੇਖੋ, ਪਹਿਲਾਂ ਤਾਂ ਇਸ ਗੱਲ ਦੀ ਸ਼ੰਕਾ ਇੱਥੇ ਦੂਰ ਹੋ ਜਾਂਦੀ ਆ ਵੀ ਜੇ ਆਪਾਂ ਨੇ ਕਿਸੇ ਨੂੰ ਕੈਸ਼ ਪੇਮੈਂਟ ਦੇਣੀ ਸੀ ਜਾਂ ਕੁਝ ਹੋਰ ਪੇਮੈਂਟਸ ਕਰਨੀਆਂ ਸੀ ਤਾਂ ਨਿੱਜੀ ਖਾਤਿਆਂ ਦੇ ਵਿੱਚ ਪੈਸੇ ਪਹਿਲਾਂ ਟਰਾਂਸਫਰ ਕਿਉਂ ਕੀਤੇ ਗਏ? ਦੂਸਰੀ ਗੱਲ, ਉਸ ਖਾਤੇ ਦੇ ਵਿੱਚੋਂ ਸਿੱਧੇ ਚੈੱਕ ਕੱਟ ਕੇ ਸਿੱਧੀਆਂ ਪੇਮੈਂਟਾਂ ਕਿਉਂ ਨਹੀਂ ਕੀਤੀਆਂ ਗਈਆਂ? ਸੋ ਸਵਾਲਾਂ ਦਾ ਘੇਰਾ ਬਹੁਤ ਵੱਡਾ ਆ। ਤਕਰੀਬਨ 2 ਤੋਂ 2.5 ਕਰੋੜ ਰੁਪਈਆ ਜੋ ਸੀ ਇਹ ਜੋ ਆਪਣੇ ਖਾਤੇ ਦੇ ਵਿੱਚ ਸੀਗਾ, ਜਿਹਦੇ ਵਿੱਚੋਂ 1 ਕਰੋੜ ਦੀਆਂ ਐਂਟਰੀਆਂ ਤਾਂ ਸਿੱਧੀਆਂ ਨੇ ਜਿਹੜੀਆਂ ਕਿ ਵੱਖ-ਵੱਖ ਤਿੰਨ ਜਣਿਆਂ ਦੇ ਖਾਤੇ ਦੇ ਵਿੱਚ ਟਰਾਂਸਫਰ ਕੀਤੀਆਂ ਗਈਆਂ।
ਇਹਨਾਂ ਦੇ ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਵਿੱਚ ਕੀ ਅਹੁਦੇ ਨੇ ਜਿਹੜੇ ਦੋਨੇ ਨੇ?
ਇਹ ਦੋਨੇ ਜਾਣੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ, ਇੱਕ ਤਾਂ ਦਲਜੀਤ ਸਿੰਘ ਗਿੱਲ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨੁਮਾਇੰਦਗੀ ਕਰਦੇ ਸੀ, ਤੇ ਉਸ ਤੋਂ ਬਾਅਦ ਜਿਹੜਾ ਜਗਦੀਸ਼ ਸਿੰਘ ਰਠੌਰ ਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਸੀ ਰਹੇ ਨੇ ਤੇ ਹੁਣ ਵੀ ਇਹ ਪਾਰਟੀ ਦੀ ਐਕਟੀਵਿਟੀਆਂ ਵਿੱਚ ਸਾਡੇ ਨਾਲ ਚੱਲਦੇ ਸੀ। ਬਟ ਜਦੋਂ ਦਾ ਮਸਲਾ ਸਾਹਮਣੇ ਆਇਆ, ਅਸੀਂ ਬਹੁਤ ਇਹਨਾਂ ਨਾਲ ਕੋਸ਼ਿਸ਼ ਕੀਤੀ, ਰਾਬਤਾ ਕਾਇਮ ਕੀਤਾ, ਤੇ ਮੈਂ ਸਾਫ਼ ਕਰਨਾ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਪੰਥ ਨਾਲ, ਪੰਜਾਬ ਨਾਲ, ਗੁਰੂ ਘਰਾਂ ਨਾਲ ਜੁੜੀ ਹੋਈ, ਹਰੇਕ ਦਾ ਖਿਆਲ ਰੱਖ ਕੇ ਬਰਾਬਰਤਾ ਨਾਲ ਤੁਰਦੀ ਆ, ਤੇ ਜਿਹੜਾ ਬੰਦਾ ਨਿੱਜੀ ਹਿੱਤਾਂ ਲਈ, ਨਿੱਜੀ ਸਵਾਰਥ ਲਈ ਗੁਰੂ ਘਰਾਂ ਦੇ ਪੈਸੇ ਦਾ ਗਬਨ ਕਰਦਾ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵਰਕਰ ਦਾ ਕੋਈ ਲੈਣ ਦੇਣ ਨਹੀਂ ਆ। ਤੇ ਅਸੀਂ ਇਹਨਾਂ ਦੀ ਆਪਣੇ 'ਚ ਜੋ ਮਰਜ਼ੀ ਸਮਝ ਇੰਪੋਰਟੈਂਸ ਸੀ, ਪਰ ਗੁਰੂ ਦੇ ਮੂਹਰੇ ਆਪਾਂ ਗੁਰੂ ਨੂੰ ਜਾਣਦੇ ਨਹੀਂ, ਉਹਨੂੰ ਸੱਚੇ ਜਾਣ ਕੇ ਦੱਸਦੇ ਹਾਂ ਵੀ ਅਸੀਂ ਅੱਜ ਤੋਂ ਬਾਅਦ ਇਹ ਦੋ ਜਾਣਿਆਂ ਦੇ ਨਾਲ ਬਿਲਕੁਲ ਨਾਤਾ ਤੋੜਦੇ ਹਾਂ। ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਇਹਨਾਂ ਤੋਂ ਵੱਖ ਕਰਦੀ ਆ ਤੇ ਗੁਰੂ ਘਰ ਦੇ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਦੇਣ ਲਈ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ੍ਹੇ ਹਾਂ ਤੇ ਇਸ ਹਿਸਾਬ ਦਵਾਵਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।